ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਵੇਟ ਕੀਤੀ ਆ ਸਾਡੇ ਜਿਹੜਾ ਛੰਭੂ ਮੋਰਚਾ ਲੱਗਿਆ ਸੀ ਜਾਂ ਤਨੋਰੀ ਮੋਰਚਾ ਲੱਗਿਆ ਸੀ ਸਾਡੇ ਪਿੰਡਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਜਿਹੜਾ ਸਾਡਾ ਸਮਾਨ ਬਣਾਇਆ ਸੀ ਉਹ ਸਰਕਾਰ ਨੇ ਕਿਸ ਤਰ੍ਹਾਂ ਕਰਕੇ ਤੋੜ-ਪੋੜ ਕੀਤੀ ਉਹਦੀ ਪੂਰੀ ਲੁੱਟ ਕਰਾਈ ਆ ਉਦੋਂ ਤੋਂ ਉਹਦੇ ਐਮਐਲਏ ਨੇ ਤੇ ਪੁਲਿਸ ਨੇ ਖੁਦ ਕੋਲ ਖੜ ਕੇ ਲੁੱਟ ਕਰਾਈ ਆ ਜਿਦੇ ਵਿੱਚ ਲਗਭਗ ਛੰਭੂ ਮੋਰਚੇ ਦੀਆਂ ਦੋ ਦਰਜਨ ਟਰਾਲੀਆਂ ਜਿਹੜੀਆਂ ਔਰ ਸਾਡੀਆਂ ਟਰਾਲੀਆਂ ਦੇ ਵਿੱਚ ਲੱਗੀਆਂ ਐਲਸੀੜੀਆਂ ਏਸੀ ਜਾਂ ਹੋਰ ਸਾਡਾ ਜਿਹੜਾ ਕੀਮਤੀ ਸਮਾਨ ਸੀ ਉੱਤੇ ਰਹਿਣ ਦੇ ਯੋਗ ਮੰਜੇ ਬਿਸਤਰੇ ਜੋ ਕੁਛ ਸੀਗਾ ਉਹ ਸਾਰਾ ਸਾਡਾ ਉੱਥੋਂ ਲੁੱਟ ਕਰਾਈ ਗਈ ਆ ਅਸੀਂ ਸਰਕਾਰ ਨੂੰ ਇਸ ਨਿਸ਼ਾਨੇ ਤੇ ਲੈਨੇ ਆ ਵੀ ਜਿਹੜਾ ਇਹ ਕਿ ਕਿਸਾਨਾਂ ਦਾ ਬਣਾਇਆ ਗਿਆ ਸਮਾਨ ਕਿਉਂ ਨਹੀਂ ਸਾਨੂੰ ਵਾਰਨਿੰਗ ਦਿੱਤੀ ਕਿਉਂ ਨਹੀਂ ਸਾਨੂੰ ਦੱਸਿਆ ਗਿਆ ਤੇਰਨਾ ਤੇ ਸਾਡਾ ਰੌਲਾ ਹੀ ਕੋਈ ਨਹੀਂ ਸੀਗਾ ਸਾਡਾ ਤੇ ਰੌਲਾ ਜਿਹੜਾ ਸੀਗਾ ਸੈਂਟਰ ਸਰਕਾਰ ਨਾਲ ਸੀਗਾ ਤੇ ਤੂੰ ਹੁਣ ਜਿਹੜੀ ਲਾਤ ਅੜਾਈ ਆ ਇਲਾਵਾ ਤੁਮਿਆ ਚਾਹਤਾ ਤਾਂ ਤੈਨੂੰ ਭੁਗਤਣਾ ਪਊਗਾ ਤੇ ਜਿਹੜਾ ਪੂਰਾ ਸਮਾਨ ਦੇ ਲਈ ਇੱਕ ਛੀ ਮੈਂਬਰੀ ਦੀ ਕਮੇਟੀ ਬਣਾਈ ਆ ਜਿਹਦੇ ਚ ਗੁਰਮント ਸਿੰਘ ਮਾਰਗਟ ਜਰਨੈਲ ਸਿੰਘ ਕਾਲੇਕੇ ਦਿਲਵਾਰ ਸਿੰਘ ਹਰੀਗੜ ਰਜਿੰਦਰ ਸਿੰਘ ਮਸਾਨੀਆਂ ਬਲਵੰਤ ਸਿੰਘ ਬਹਿਰਾਮ ਕੇ ਸਤਨਾਮ ਸਿੰਘ ਸਾਨੀ ਇਹ ਕਮੇਟੀ ਜਿਹੜੀ ਉਸ ਪੂਰੀ ਜੀ ਜਾਂਚ ਕਰੂਗੀ ਜਾਂਚ ਕਰਕੇ ਜਿਹੜਾ ਸਮਾਨ ਦਾ ਪੂਰਾ ਵੇਰਵਾ ਜਿਹੜਾ ਇਨ ਬਿਨ ਤੁਹਾਨੂੰ ਦੇਊਗੀ ਤੁਹਾਡੇ ਲਈ ਦੇਾਂਗੇ ਜਦ ਜਿਹੜੀ ਸਾਡੇ ਸਮਾਨ ਦੀ ਪਰਪਾਈ ਕੀਤੀ ਜਾਊਗੀ ਸਰਕਾਰਨ ਲੁਕਾ ਕੀਤਾ ਜਿਹੜੇ ਇੱਕ ਬਹੁਤ ਭਾਵੇਂ ਕੋਈ ਹਥਿਆਰ ਲੈ ਕੇ ਲੜ ਰਿਹਾ ਹੋਵੇ ਉਹਦੇ ਨਾਲ ਵੀ ਇਸ ਤਰ੍ਹਾਂ ਦਾ ਵਰਤਾਓ ਆ ਜਿਹੜਾ ਨਹੀਂ ਕੀਤਾ ਜਾਂਦਾ ਇੱਕ ਪ੍ਰੋਟੋਕੋਲ ਰਹਿੰਦਾ ਲੜਨ ਵਾਲੇ ਲੋਕਾਂ ਦੇ ਸਰਕਾਰ ਦੇ ਦਰਮਿਆਨ ਉਹ ਪ੍ਰੋਟੋਕੋਲ ਇਹਨਾਂ ਨੇ ਤੋੜਿਆ ਜਿਸ ਦਿਨ ਅਸੀਂ ਸਰਕਾਰ ਨਾਲ ਗੱਲਬਾਤ ਕਰਕੇ ਸੈਂਟਰਲ ਨਾਲ ਨਿਕਲ ਰਹੇ ਹਾਂ ਔਰ ਅਗਲੀ ਮੀਟਿੰਗ ਲੈ ਕੇ ਨਿਕਲ ਰਹੇ ਆ ਇਹ ਨਹੀਂ ਵੀ ਉੱਥੇ ਕੋਈ ਗੱਲਬਾਤ ਟੁੱਟ ਗਈ ਸੀ ਇਹ ਵੀ ਨਹੀਂ ਹੋਇਆ ਤਾਂ ਉਸ ਦਿਨ ਸਾਰਿਆਂ ਨੂੰ ਗ੍ਰਿਫਤਾਰ ਕਰਨਾ ਤੇ ਮੋਰਚੇ ਦੇ ਉੱਤੇ ਭਾਰੀ ਲੁੱਟਮਾਰ ਤੇ ਤਬਾਹੀ ਮਚਾਈ ਹੈ ਉਹ ਉਹਦੇ ਜਿਹੜਾ ਜਵਾਬ ਆ ਉਹ ਅਸੀਂ ਪਿੰਡਾਂ ਦੇ ਵਿੱਚ ਦੱਸਤਾ ਕਿ ਅਸੀਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਦੇਣਾ ਬਾਡੀ ਦਾ ਸੀਜ਼ਨ ਖਤਮ ਹੋਣ ਤੇ ਇਸ ਵਿਰੋਧ ਨੂੰ ਹੋਰ ਜ਼ਿਆਦਾ ਤਿੱਖਾ ਕੀਤਾ ਜਾਣਾ ਅਗਲੀ ਗੱਲ ਸਾਡੀ ਜਿਹੜੀ ਏਕਤਾ ਨੂੰ ਲੈ ਕੇ ਆ ਤੀਜਾ ਜਿਹੜਾ ਸਾਡਾ ਐਸਕੇਐਮਾ ਫੋਰਮ ਆ ਉਨ੍ਹਾਂ ਤੇ ਵੀ ਇਹਨਾਂ ਨੇ ਪਹਿਲਾਂ ਜਬਰ ਉਹਨਾਂ ਤੋਂ ਸ਼ੁਰੂ ਕੀਤਾ ਉਹਨਾਂ ਤੇ ਜਬਰ ਟਾਹਿਆ ਤੇ ਹੁਣ ਪਿਛਲੇ ਦਿਨਾਂ ਦੇ ਵਿੱਚ ਚੌਕੇ ਛੋਟਾ ਜਿਹਾ ਇੱਕ ਮਸਲਾ ਜਿਹੜਾ 3 ਮਹੀਨਿਆਂ ਤੋਂ ਜਿਹੜੀ ਸਰਕਾਰ ਆ ਜਾਣ ਪੁੱਛ ਕੇ ਲਟਕਾ ਰਹੀ ਆ ਔਰ ਅਗਰਾਹਾਂ ਜਿੱਥੇ ਬੰਦੀ ਦੇ ਉੱਤੇ ਭਾਰੀ ਲਾਠੀ ਚਾਰਜ ਕੀਤਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਦੀ ਮਹਿਲਾ ਆਗੂ ਆ ਉਹਦੇ ਨਾਲ ਖਿੱਚ ਤੂੰ ਕੀਤੀ ਆ ਔਰ ਗਲਤ ਸ਼ਬਦ ਬੋਲੇ ਜਾਏ ਗਏ ਨੇ ਉਹਨਾਂ ਨੂੰ ਇੱਕ ਬੀਬੀ ਆ ਜਿੱਤੋਂ ਆਪਦੇ ਆਪ ਉਹਨਾਂ ਦੀ ਗੱਡੀ 'ਚ ਵੀ ਨਹੀਂ ਚੜਾਇਆ ਜਾਂਦਾ ਉਤਰਿਆ ਵੀ ਨਹੀਂ ਜਾਂਦਾ ਉਹਨੂੰ ਵੀ ਜੇੜ ਤੋਂ ਸੁੱਟਿਆ ਅਸੀਂ ਕੇਐਮਐਮ ਵੱਲੋਂ ਸਰਕਾਰ ਦੇ ਇਸ ਜਾਬਰ ਜਿਹੜਾ ਕਦਮ ਹੈ ਇਹਦੀ ਨਿਖੇਧੀ ਕਰਦੇ ਆਂ ਔਰ ਜਿਹੜੀ ਇਹ ਲੜ ਰਹੀ ਜਥੇਬੰਦੀ ਹੈ ਜਿਹਨੂੰ ਜ਼ਬਰਦਸਤ ਸ਼ਕਾਰ ਬਣਾਇਆ ਜਾ ਰਿਹਾ ਉਹਦੀ ਹਮਾਇਤ ਕਰਦੇ ਆਂ ਕੱਲ ਵੀ ਅਸੀਂ ਸਾਰੀਆਂ ਥਾਵਾਂ ਤੇ ਉਹਨਾਂ ਦੀ ਹਮਾਇਤ ਕੀਤੀ ਆ ਅੱਗੇ ਤੋਂ ਵੀ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆਂ ਕਿ ਇਹ ਛੋਟੇ ਛੋਟੇ ਮਸਲਿਆਂ ਨੂੰ ਜਾਣ ਬੁੱਝ ਕੇ ਉਹਨਾਂ ਨੇ ਅਲਝਾਇਆ ਤੇ ਹਰ ਥਾਂ ਦੇ ਉੱਤੇ ਆਪਣੇ ਜਿਹੜੇ ਬੰਦੇ ਨੇ ਉਹ ਜਥੇਬੰਦੀਆਂ ਦੇ ਗਲ ਫੁਆ ਰਹੇ ਨੇ ਸੋ ਇਹੀ ਲਾਡੀ ਢੋਹ ਸਾਡੇ ਫਸਲੇ ਦੇ ਵਿੱਚ ਵੀ ਕਰਨਾ ਚਾਹੁੰਦੇ ਆ ਤਾਂ ਇਹ ਜਿਹੜਾ ਉਹਨਾਂ ਨੂੰ ਸੌਦਾ ਮਹਿੰਗਾ ਪੈਣਾ ਕਿਉਂਕਿ ਜਨਤਾ ਦੇ ਵਿੱਚ ਇਹਨਾਂ ਚੀਜ਼ਾਂ ਦੇ ਉਹਨਾਂ ਨੂੰ ਜਵਾਬ ਦੇਣੇ ਪੈਣੇ ਬਲਰਾਮ ਬਹਿਰਾਮ ਕੇ ਦੇਖੋ 19 ਮਾਰਚ ਨੂੰ ਜੋ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੀ ਮਿਲਿਪੁਤ ਦੇ ਨਾਲ ਕਿਸਾਨ ਆਗੂਆਂ ਨੂੰ ਅਰੈਸਟ ਕਰਕੇ ਤੇ ਪੂਰੇ ਮੋਰਚਿਆਂ ਦੀ ਪਿੱਠ ਵਿੱਚ ਛੁਰਾ ਮਾਰਿਆ। ਉਸੇ ਲੜੀ ਦੇ ਤਹਿਤ ਜਦੋਂ 19 ਤਰੀਕ ਨੂੰ ਔਰ 19-20 ਦੀ ਰਾਤ ਨੂੰ ਪੂਰਾ ਬਿਲਡੋਜ਼ਰ ਤੇ ਪੀਲਾ ਪੰਜਾ ਇਸ ਭਗਵੰਤ ਮਾਨ ਦੀ ਸਰਕਾਰ ਦਾ ਮੋਰਚਿਆਂ ਪਰ ਚੱਲ ਰਿਹਾ ਸੀਗਾ ਤਾਂ 20 ਤਰੀਕ ਨੂੰ ਸਵੇਰੇ ਬਾਜਵੇ ਟਾਬੇ ਦੇ ਚੜ੍ਹਦੇ ਪਾਸੇ ਅਸੀਂ ਆਪਣੀਆਂ ਟਰਾਲੀਆਂ ਕੋਲ ਪ੍ਰਸ਼ਾਦਾ ਛੱਕ ਕੇ ਬੈਠੇ ਹੋਏ ਸੀ। ਤੇ ਸ਼ੰਭੂ ਥਾਣੇ ਦੇ ਐਸਐਚਓ ਇਨਸਪੈਕਟਰ ਹਰਪ੍ਰੀਤ ਸਿੰਘ ਘਟੋ ਘਟ 20 ਤੋਂ 25 ਮੁਲਾਜ਼ਮ ਆਪਣੇ ਨਾਲ ਲੈ ਕੇ ਮੇਰੇ ਤੇ ਮੇਰੇ ਸਾਥੀਆਂ ਦੇ ਉੱਪਰ ਅਨਿਵਾਹ ਲਾਠੀ ਚਾਰਜ ਕਰਕੇ ਔਰ ਮੇਰੇ ਤੇ ਭਾਰੀ ਤਸ਼ੱਦਦ ਕੀਤਾ ਗਿਆ ਅੱਜ ਦਾ ਕਿਸਾਨ ਮਜ਼ਦੂਰ ਮੋਰਚਾ ਮੀਟਿੰਗ ਦੌਰਾਨ ਮੰਗ ਕਰਦਾ ਕਿ ਹਰਪ੍ਰੀਤ ਸਿੰਘ ਐਸਐਚਓ ਨੂੰ ਉਸ ਦੀ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ ਔਰ ਸਾਨੂੰ ਪੂਰੇ ਦਾ ਪੂਰਾ ਇਨਸਾਫ ਦਿੱਤਾ ਜਾਵੇ ਜਿਵੇਂ ਪਹਿਲਾਂ ਮਿਰਤੂ ਦੱਸ ਕੇ ਹਟੇ ਨੇ ਕਿ ਦੋ ਦਰਜਨ ਦੇ ਕਰੀਬ ਟਰਾਲੀਆਂ ਜਿਹੜੀਆਂ ਨੇ ਉਹ ਅਜੇ ਤੱਕ ਵੀ ਸ਼ੰਭੂ ਮੋਰਚੇ ਤੋਂ ਗਾਇਬ ਨਹੀਂ ਬੜੀਆਂ ਜਿੰਦੇ ਵਿੱਚ ਤਿੰਨ ਗੱਡੀਆਂ ਭੰਲੀਆਂ ਹੋਈਆਂ ਨੇ ਇੱਕ ਟਰੱਕ ਭੰਨਿਆ ਹੋਇਆ ਜੇਕਰ ਉਹਦੀ ਦੀ ਪਰਪਾਈ ਦੀ ਗੱਲ ਕਰੀਏ ਤੇ ਉਹਦੇ ਤੇ ਸਾਡੇ ਦਲਬਾਖ ਸਿੰਘ ਦੀ ਹੋਰਾਂ ਨੇ ਇੱਕ ਕਮਿਊਨਿਟੀ ਦਾ ਜਿਹੜਾ ਮੋਰਚੇ ਵੱਲੋਂ ਕਠੇ ਕੀਤਾ ਗਿਆ ਉਹ ਕਮੇਟੀ ਜਿਹੜੀ ਹੈ ਉਹ ਸਾਰਾ ਕੁਝ ਇਹਦੇ ਉੱਪਰ ਸਿਰਾ ਲੇਖਾ ਜੋਖਾ ਕਰੇਗੀ ਉਹਦੇ ਮੁਤਾਬਕ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜੇਕਰ ਮੈਨੂੰ ਇਸ ਕਰ ਤੇ ਇਨਸਾਫ ਨਹੀਂ ਮਿਲਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅਗਲੀ ਸਾਡੀ ਮੀਟਿੰਗ ਹੋਵੇਗੀ ਉਹਨ ਦੇ ਵਿੱਚ ਤੈਅ ਕਰਕੇ ਇੱਕ ਸ਼ੰਭੂ ਥਾਣੇ ਦੇ ਬੂਹੇ ਅੱਗੇ ਬੜਾ ਵੱਡਾ ਇਕੱਠ ਕਰਕੇ ਉਥੋਂ ਦੇ ਸਾਨੂੰ ਜਿਹੜੀ ਇਨਸਾਫ ਦੀ ਮੰਗ ਕੀਤੀ ਜਾਵੇਗੀ ਜੇਕਰ ਇਨਸਾਫ ਨਾ ਦਿੱਤਾ ਗਿਆ ਤਾਂ ਬਹੁਤ ਬਹੁਤ ਧਰਨਾ ਹਾਂਜੀ ਅਗਲੀ ਮੀਟਿੰਗ ਜਿਹੜੀ ਆ ਉਹ 16 ਨੂੰ ਕਰਾਂਗੇ ਸਥਾਨ ਉਹਦਾ ਬਾਅਦ ਚ ਦੱਸ ਦਾਂਗੇ ਅਗਲੀ ਆਉਣ ਵਾਲੀ 16 ਨੂੰ ਕੇਮਮ ਆਪਣੀ ਮੀਟਿੰਗ ਕਰੂਗਾ ਜਿਹੜੇ ਕੋ ਅੱਜ ਕੱਲਾ ਰਹੇ ਗਏ ਉਹ ਪੂਰੀਆ ਕਰਾਂਗੇ ਹਾਂ ਕੋਈ ਸਵਾਲ ਹੋਵੇ ਆਪਾਂ ਨੂੰ ਧੰਨਵਾਦ ਜੀ ਮੁਲਾਕਾਤ ਹੋਈ ਹੈ ਸਰਕਾਰ ਦੇ ਨੁਮਾਇੰਦੇ ਨਾਲ ਨਾ ਕੋਈ ਸਰਕਾਰ ਦੇ ਨੁਮਾਇੰਦੇ ਨਾਲ ਸਾਡੀ ਗੱਲਬਾਤ ਨਹੀਂ ਧੰਨਵਾਦ ਜੀ ਬੜੀ ਮੀਟਿੰਗ ਸਾਰੀ ਪ੍ਰੈਸ ਦਾ ਧੰਨਵਾਦ ਜੀ ਹਾਲੇ ਵੀ ਕੋ ਸਾਡੀ ਮੀਟਿੰਗ ਲੰਮੀ ਚੱਲ ਰਹੀ ਹੈ ਤੁਹਾਨੂੰ ਲੰਮਾ ਸਮਾਂ ਵੇਟ ਕਰਨਾ ਪਿਆ ਵਾ ਠੀਕ ਹੈ ਜੀ ਤੁਸੀਂ ਫਿਰ ਵੀ ਸਾਡੇ ਸਹਿਯੋਗ ਸਾਥ ਦੇ ਰਹੇ ਹੋ ਧੰਨਵਾਦ ਤੁਹਾਡਾ ਦੇਖੋ ਅੱਜ ਜਿਹੜੀ ਕਐਮਐਮ ਦੀ ਮੀਟਿੰਗ ਸੀਗੀ ਉਹਦਾ ਜਿਹੜੇ ਏਜੰਡੇ ਵਿੱਚ ਕੁਝ ਅੰਦਰ ਦੀਆਂ ਗੱਲਾਂ ਹੁੰਦੀਆਂ ਵਾ ਚਲੋ ਆਪਾਂ ਬਾਹਰ ਵਾਲੀਆਂ ਕੀ ਕਰਨ ਅੰਦਰ ਵਾਲੀਆਂ ਦੀ ਕਰਦੇ ਹੁੰਦੇ ਪਰ ਮੁੱਖ ਸਾਡਾ ਬਹੁਤ ਸਾਰੀਆਂ ਏਜੰਡਿਆਂ ਦੇ ਵਿੱਚੋਂ ਇੱਕ ਸੀਗਾ ਵੀ ਜੋ ਕੁਝ ਭਗਵੰਤਮਾਨ ਸਰਕਾਰ ਨੇ ਮੋਦੀ ਨਾਲ ਰਲ ਕੇ ਸ਼ੰਭੂ ਅਤੇ ਖਨੌਰੀ ਤੇ ਪੰਜਾਬ ਪੁਲਿਸ ਨੂੰ ਤਾਕਤਾਂ ਦੇ ਕੇ ਜਿਵੇਂ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਤੇ ਹਕੂਕਾਂ ਨੂੰ ਆਪਣੇ ਪੈਰਾਂ ਤਲੇ ਕੁਚਲਿਆ ਵਾ ਔਰ ਜਿੰਨਾ ਵੀ ਉੱਥੇ ਨੁਕਸਾਨ ਕੀਤਾ ਵਾ ਉਹ ਮੁੱਖ ਝੰਡੇ ਵੱਜੋ ਰਿਹਾ ਇਹਦੋਂ ਕਹਾ ਜਿਹੜੀਆਂ ਸਾਡੀਆਂ ਮੋਰਚੇ ਦੀਆਂ 12 ਮੰਗਾਂ ਨੇ ਉਹ ਤੇ ਇਹਦੋਂ ਕਹਾ ਪੰਜਾਬ ਦੀਆਂ ਮੰਗਾਂ ਵੀ ਹੈਗੀਆਂ ਬਹੁਤ ਸਾਰੀਆਂ ਉਹਨਾਂ ਬਾਰੇ ਕੀ ਫੈਸਲਾ ਕਰਨਾ ਇਹ ਚਰਚਾ ਦਾ ਵਿਸ਼ਾ ਵੀ ਰਿਹਾ ਜੋ ਕੁਝ ਲਾਡੀ ਟਾਊਨਸ ਨੇ ਕੀਤਾ ਉਹ ਵੀ ਸਾਡਾ ਚਰਚਾ ਦਾ ਵਿਸ਼ਾ ਰਿਹਾ ਅੱਗੇ ਏਕਤਾ ਜਿਹੜੀ ਆ ਏਕਤਾ ਕਿਵੇਂ ਕੀਤੀ ਜਾਵੇ ਏਕਤਾ ਦੀ ਗੱਲ ਕਿਵੇਂ ਮਜ਼ਬੂਤ ਕੀਤੀ ਜਾਵੇ ਇਹ ਵੀ ਸਾਡਾ ਚਰਚਾ ਰਹੀਆ ਔਰ ਇਹ ਤੋਂ ਕਹਾ ਕਹਾ ਪਿੰਡਾਂ ਦੇ ਵਿੱਚ ਜਾ ਕੇ ਜਿਨ੍ਹਾਂ ਕੁਝ ਕੀਤਾ ਪੰਜਾਬ ਸਰਕਾਰ ਨੇ ਉਹਨਾਂ ਨੂੰ ਸਵਾਲ ਜਵਾਬ ਕਿਸ ਕਿਸਮ ਦੇ ਕੀਤੇ ਜਾਣ ਇਹ ਵੀ ਸਾਡਾ ਅਜੰਡਾ ਰਿਹਾ ਕੱਲੇ-ਕੱਲੇ ਤੇ ਬੋਲਾਂਗੇ ਅੱਜ ਜਿਹੜੇ ਤੁਹਾਨੂੰ ਦੱਸਣ ਤੱਕ ਜਿਹੜੇ ਅਸੀਂ ਆਪਣੇ ਫੈਸਲੇ ਕਰ ਸਕੇ ਹਾਂ ਇੱਕ ਤਾਂ ਜਿਹੜਾ 11 ਮਈ ਨੂੰ ਠੀਕ ਹੈ ਜੀ ਉਹਦਾ ਲਾਡੀ ਟੌਂਸ ਦੇ ਅੱਗੇ ਅਪ੍ਰੈਲ ਅਪ੍ਰੈਲ 11 ਅਪ੍ਰੈਲ ਨੂੰ ਲਾਡੀ ਟਾਊਨਸ ਦੇ ਘਰ ਅੱਗੇ ਜਿਹੜਾ ਮੋਰਚਾ ਲਾਉਣਾ ਸੀਗਾ ਉਹ ਹੁਣ ਕੈਮ ਵੱਲੋਂ ਲਾਇਆ ਜਾਊਗਾ ਉਹਦੇ ਵਿੱਚ ਵੱਡੇ ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਕਿਸਾਨ ਮਜ਼ਦੂਰ ਸਾਰੇ ਪਹੁੰਚਣ ਪਰ ਸਰਕਾਰ ਦੀ ਜਿਹੜੀ ਬਦਨੀਤੀ ਇਤੋਂ ਪਤਾ ਲੱਗਦੀ ਆ ਵੀ ਲਾਡੀ ਟਾਊਨਸ ਉਹਨੇ ਆਪ ਦੇ ਸਮਰਥਕਾਂ ਨਾਲ ਮੀਟਿੰਗ ਕਰਕੇ ਜੇ ਇਹ ਮੁਲਖ ਵਿੱਚ ਲੋਕਤੰਤਰ ਹੈ ਜੇ ਪੰਜਾਬ ਵਿੱਚ ਲੋਕਤੰਤਰ ਹੈ ਅਮਨ ਅਰੋੜਾ ਜੀ ਕਹਿੰਦਾ ਵੀ ਸਾਡੇ ਘਰਾਂ ਘਾੜੀ ਧਰਨੇ ਲਾ ਲਓ ਕਹਿੰਦਾ ਸੀ ਤੁਹਾਡੇ ਸਾਹਮਣੇ ਹੁਣ ਹੋਰ ਤੁਮ ਘਾ ਆ ਰਹੇ ਆਂ ਵੀ ਪੈਰਲਲ ਅਸੀਂ ਜਿਹੜੇ ਆਪਣੇ ਸਮਰਥਕ ਹੈ ਆਮ ਆਦਮੀ ਪਾਰਟੀ ਦੇ ਤੁਹਾਡੇ ਬਰਾਬਰ ਖੜੇ ਕਰਾਂਗੇ ਨਾਰੇ ਲਵਾਵਾਂਗੇ ਤੁਹਾਡੇ ਕੋਲ ਤੋਂ ਪੰਜਾਬ ਸਰਕਾਰ ਨੂੰ ਡੀਜੀਪੀ ਨੂੰ ਨੋਟਿਸ ਲੈਣਾ ਚਾਹੀਦਾ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਆਂ ਵੀ ਪੰਜਾਬ ਸਰਕਾਰ ਜਾਣ ਬੁੱਝ ਕੇ ਉੱਥੇ ਟਕਰਾ ਪੈਦਾ ਕਰੂਗੀ ਜੇ ਟਕਰਾ ਪੈਦਾ ਕਰਦੀ ਹੈ ਤੇ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ ਅਸੀਸ ਜੇ ਚੁਣਿਆ ਹੋਇਆ ਐਮਐਲਏ ਆ ਸਾਡਾ ਹੱਕ ਆ ਸੀ ਉਹਦੇ ਬਾਰ ਮੂਰੇ ਜਾ ਕੇ ਆਪਣੀ ਗੱਲ ਰੱਖ ਸਕੀਏ ਜੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸਖੋ ਅੱਗੇ ਆ ਕੇ ਆਪਣੀ ਗੱਲ ਮੰਨੇ ਜੋ ਕੁਝ ਹੋਇਆ ਪਿਛਲੇ ਜਿਹੜਾ 31 ਨੂੰ ਅਸੀਂ ਉਹਦੇ ਬਾਰ ਮੂਰੇ ਧਰਨਾ ਲਾਉਣ ਗਏ ਸੀ ਜਿਹੜੀ ਕੋਈ ਤੱਕਾ ਮੁੱਕੀ ਹੋਈ ਆ ਇੱਕ ਤਾਂ ਉਹ ਫੈਸਲਾ ਅਸੀਂ ਕੀਤਾ ਹੈਗਾ ਇੱਕ ਇਕਤਾ ਵਾਸਤੇ ਕੇਐਮਐਮ ਦੀਆਂ ਪਹਿਲੋਂ ਵੀ ਕੋਸ਼ਿਸ਼ਾਂ ਰਹੀਆਂ ਪਹਿਲੇ ਦਿਨ ਤੋਂ ਅਸੀਂ ਇਸ ਸਕੈਮ ਨੂੰ ਦੋ ਚਿੱਠੀਆਂ ਬਾਅਦ ਚ ਵੀ ਲਿਖਿਆ ਪਹਿਲੋਂ ਵੀ ਲਿਖੀਆਂ ਸੀਗੀਆਂ ਔਰ ਅਸੀਂ ਚਾਹੁੰਦੇ ਆ ਕਿ ਸਾਰੇ ਜਿਹੜਾ ਸਾਰੇ ਦੇਸ਼ ਦੇ ਕਿਸਾਨ ਮਜ਼ਦੂਰ ਪੰਜਾਬ ਦੇ ਲੋਕ ਸਾਰੇ ਚਾਹੁੰਦੇ ਆ ਕਿ ਏਕਤਾ ਹੋਵੇ ਔਰ ਏਕਤਾ ਨਾਲ ਗਾਹਾਂ ਮੋਰਚਾ ਲੜਿਆ ਜਾ ਸਕੇ ਔਰ ਉਹੀ ਲੋਕਾਂ ਦੀਆਂ ਭਾਵਨਾਵਾਂ ਦੀ ਅਸੀਂ ਕਦਰ ਕਰਦੇ ਆ ਔਰ ਅਸੀਂ ਏਕਤਾ ਵਾਸਤੇ ਆਉਣ ਵਾਲੇ ਸਮੇਂ ਵਿੱਚ ਪਰਸੱਕ ਯਤਨ ਕਰਾਂਗੇ ਕਿ ਸਮੁੱਚੀ ਏਕਤਾ ਹੋਵੇ ਔਰ ਜੇ ਕੇਂਦਰ ਨਾਲ ਸੰਘਰਸ਼ ਆ ਚਾਹੇ ਪੰਜਾਬ ਸਰਕਾਰ ਨਾਲ ਸੰਘਰਸ਼ ਆ ਉਹ ਉਹ ਜਿਹੜਾ ਵਾ ਉਹ sire ਲੱਗੇ ਦੂਸਰਾ ਜਿਵੇਂ ਭਗਵੰਤ ਮਾਨ ਦੀ ਸਰਕਾਰ ਨੇ ਜਬਰਟਾਇਆ ਵਾ ਸਾਡੇ ਫੋਰਮ ਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਹੁਣ ਇਹਦੇ ਨਾਲ ਨਿਬੜਨਾ ਚਾਹੀਦਾ ਕਿਉਂਕਿ ਇਹਨੇ ਚੱਲਦੇ ਅੰਦੋਲਨ ਵਿੱਚ ਕਿਉਂਕਿ ਮੋਰਚਾ ਇਹਦੇ ਖਿਲਾਫ ਨਹੀਂ ਸੀ ਇਹਨੇ ਲਾਤੜਾਈ ਆ ਔਰ ਸਭ ਤੋਂ ਵੱਡਾ ਦੁਸ਼ਮਣੀ ਕਮਾਈ ਆ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨਾਲ ਔਰ ਇਹਦੇ ਨਾਲ ਸਾਡੀ ਸਮਝ ਬਣ ਰਹੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨਾਲ ਵੱਡੀ ਏਕਤਾ ਉਸਾਰ ਕੇ ਇਹਦੇ ਖਿਲਾਫ ਜਣਾਵਾ ਅੰਦੋਲਨ ਅਸਾਰਿਆ ਜਾਵੇ ਬਾਕੀ ਸਵਾਲਾਂ ਜਵਾਬਾਂ ਦੀ ਗੱਲ ਹੋਈ ਆ ਤੁਹਾਡੇ ਨਾਲ ਆਪਣਾ ਲੰਗੋਵਾਲ ਸਾਹਿਬ ਕਰ ਲੈਣਗੇ ਜੀ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਸਾਰੇ ਅਹਿਮ ਫੈਸਲੇ ਆ ਜਿਹੜੇ ਉਹ ਕੀਤੇ ਗਏ ਆ ਖਾਸ ਕਰਕੇ ਪੰਜਾਬ ਦੀ ਸਰਕਾਰ ਨੇ ਜਿਹੜੇ ਚੱਲ ਰਹੇ ਅੰਦੋਲਨ ਨੂੰ ਜਿਹੜਾ ਕੇਂਦਰ ਸਰਕਾਰ ਦੀਆਂ ਮੰਗਾਂ ਦੀ ਪ੍ਰਾਪਤੀ ਦੇ ਖਾਤੇ ਸ਼ੁਰੂ ਕੀਤਾ ਗਿਆ ਸੀ ਉਹਨੂੰ ਕੇਂਦਰ ਸਰਕਾਰ ਨਾਲ ਮਿਲ ਕੇ ਕੁਚਲਣ ਦੇ ਯਤਨ ਕੀਤੇ ਹੈਗੇ ਆ ਤੇ ਅੱਜ ਦੀ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੂੰ ਹਰ ਪਿੰਡ ਦੇ ਵਿੱਚ ਜਿੱਥੇ ਵੀ ਇਹਨਾਂ ਦਾ ਕੋਈ ਐਮਐਲਏ ਮੰਤਰੀ ਚਾਹੇ ਮੁੱਖ ਮੰਤਰੀ ਹੋਣ ਉਹ ਜਾਣਗੇ ਤਾਂ ਸਾਡੇ ਪੰਜਾਬ ਦੇ ਕਿਸਾਨ ਉਹਨਾਂ ਤੋਂ ਹਰ ਪਿੰਡ ਦੇ ਅੰਦਰ ਸਵਾਲ ਜ਼ਰੂਰ ਪੁੱਛਣ ਇਹ ਮੋਰਚੇ ਨੇ ਕੇਐਮਐਮ ਨੇ ਫੈਸਲਾ ਕੀਤਾ ਹੈਗਾ ਸਾਰੀਆਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆਂ ਵੀ ਇਹ ਪੁੱਛਣਾ ਚਾਹੀਦਾ ਕਿਉਂਕਿ ਪੰਜਾਬ ਦੀ ਸਰਕਾਰ ਕਿਸੇ ਸਮੇਂ ਇਹਨਾਂ ਦੇ ਐਮਐਲਏ ਐਮਪੀ ਇਹ ਕਹਿੰਦੇ ਰਹੇ ਆ ਵੀ ਐਮਐਸਪੀ ਖਰੀਦ ਦੀ ਗਾਰੰਟੀ ਦੀ ਲੋੜ ਹੈ ਸਾਡੀ ਸਰਕਾਰ ਬਣਾਓ ਬੀਪੀਬੀ ਕਹਿੰਦੀ ਰਹੀ ਹੈ ਵੀ ਚੁਟਕੀਆਂ ਨਾਲ ਐਮਐਸਪੀ ਕਿਸਾਨਾਂ ਨੂੰ ਦੇਵਾਂਗੇ 23 ਦੇ 23 ਫਸਲਾਂ ਦੇ ਉੱਤੇ ਤੇ ਅੱਜ ਜਦੋਂ ਕਿਸਾਨ ਇਹਨਾਂ ਐਮਐਸਪੀ ਖਰੀਦ ਦੀ ਗਾਰੰਟੀ ਦੇ ਉੱਤੇ ਲੜ ਰਹੇ ਸੀ ਤਾਂ ਉਹਨਾਂ ਦੇ ਲੱਗੇ ਮੋਰਚਿਆਂ ਨੂੰ ਬਣਾਏ ਘਰਾਂ ਨੂੰ ਤੈਸ ਨੈਸ਼ ਕਰਕੇ ਤੇ ਅੱਜ ਪਿੰਡਾਂ ਦੇ ਵਿੱਚ ਜਦੋਂ ਜਾਣਗੇ ਤਾਂ ਇਹ ਪੁੱਛਿਆ ਜਾਊਗਾ ਸਭ ਤੋਂ ਪਹਿਲਾ ਸਵਾਲ ਕਿ ਭਾਈ ਭਗਵੰਤ ਮਾਨ ਦੀ ਸਰਕਾਰ ਇਹ ਸਪਸ਼ਟ ਕਰੇ ਇਹਨਾਂ ਦੇ ਐਮਐਲਏ ਕਿਸਪਸ਼ਟ ਕਰਨ ਵੀਕ ਕਿਸਾਨਾਂ ਦਾ ਕਸੂਰ ਕੀ ਸੀ ਉਹਨਾਂ ਦੀ ਮੰਗਾ ਕੇਂਦਰ ਨਾਲ ਸੰਬੰਧਤ ਸੀ ਤੇ ਤੁਸੀਂ ਉਹਨਾਂ ਦੇ ਮੋਰਚੇ ਨੂੰ ਕਿਉਂ ਤੈਸਨੀਸ ਕੀਤਾ ਕਿਉਂ ਮੋਰਚੇ ਦੇ ਵਿੱਚ ਲੋਕਾਂ ਦੇ ਉੱਤੇ ਜ਼ਬਰt ਆਇਆ ਇਹ ਸਵਾਲ ਪੁੱਛਿਆ ਜਾਣਾ ਹੈਗਾ ਕੀ ਭਗਵੰਤ ਮਾਨ ਦੀ ਸਰਕਾਰ ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੇ ਹੱਕ ਚ ਹੈ ਜਾਂ ਵਿਰੋਧ ਚ ਦੂਜਾ ਸਵਾਲ ਇਹ ਕਿ ਤਸੱਦਦ ਕਰਕੇ ਜ਼ਬਰ ਕਰਕੇ ਜ਼ੁਲਮ ਕਰਕੇ ਬਹਿਰਾਮਕੇ ਜੀ ਜੋ ਸਾਡੇ ਬਲਵੰਤ ਸਿੰਘ ਬਹਿਰਾਮਕੇ ਜੀ ਮੋਰਚੇ ਦੇ ਪ੍ਰਮੁੱਖ ਲੀਡਰ ਨੇ ਉਹਨਾਂ ਨੂੰ ਕੁੱਟਣ ਵਾਲੇ ਹਰਪ੍ਰੀਤ ਸਿੰਘ ਨਾਮ ਦੇ ਐਸਐਚਓ ਤੇ ਪਰਚਾ ਹਲੇ ਤੱਕ ਦਰਜ ਕਿਉਂ ਨਹੀਂ ਹੋਇਆ ਜਿਹੜੀ ਤੁਸੀਂ ਕਹਿੰਦੇ ਸੀ ਕਿ ਪਿੰਡਾਂ 'ਚ ਚੱਲੂਗੀ ਸਰਕਾਰ ਅੱਜ ਉਹੀ ਸਰਕਾਰ ਜਿਹੜੀ ਕਹਿੰਦੇ ਉਹ ਪਿੰਡਾਂ 'ਚ ਚੱਲੂਗੀ ਤਾਂ ਪਿੰਡਾਂ ਦੇ ਲੋਕਾਂ ਦੇ ਸਵਾਲ ਲੈਣ ਦੀ ਬਜਾਏ ਵੱਡੀ ਗਿਣਤੀ ਫੋਰਸਾਂ ਨੂੰ ਭੇਜ ਕੇ ਜਿਹੜੇ ਸਵਾਲ ਕਰਨ ਆਉਣਗੇ ਕਿਸਾਨ ਜਾਇਦੂ ਪਹਿਲਾਂ ਗਏ ਐ ਜੇ ਉਹਨਾਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕਰੂਗੀ ਜਾਂ ਉਹਨਾਂ ਦਾ ਹੋਰ ਤਰੀਕੇ ਦੇ ਨਾਲ ਨੁਕਸਾਨ ਕਰੂਗੀ ਤਾਂ ਉਹਨੂੰ ਹਰ ਪਿੰਡ ਦੇ ਅੰਦਰ ਫਿਰ ਤਾਕੜੇ ਵਿਰੋਧ ਨਾਲ ਝੰਡੇ ਵੀ ਦਿਖਾਏ ਜਾਣਗੇ ਜਣੀ ਪੰਜਾਬ ਸਰਕਾਰ ਤੋਂ ਇਹ ਪੁੱਛਿਆ ਜਾਣਾ ਕਿ ਜਿਹੜਾ ਕਰੋੜਾਂ ਦਾ ਸਾਡਾ ਨੁਕਸਾਨ ਕੀਤਾ ਹੈ ਉਹਦੀ ਪਰਪਾਈ ਕਰੋ ਨਹੀਂ ਉਹਨਾਂ ਚਿਰ ਪੰਜਾਬ ਦੇ ਪਿੰਡਾਂ ਦੇ ਅੰਦਰ ਪੰਜਾਬ ਦੀਆਂ ਸੱਥਾਂ ਦੇ ਅੰਦਰ ਇਸ ਤਰ੍ਹਾਂ ਸਰਕਾਰ ਨੂੰ ਆਪ ਦਾ ਪ੍ਰਚਾਰ ਕਰਨ ਲਈ ਖੁੱਲੇ ਆਮ ਆਉਣ ਤੋਂ ਸਵਾਲਾਂ ਦਾ ਜਵਾਬ ਦੇਣਾ ਪਵੇਗਾ ਅਸੀਂ ਜਿੰਨੇ ਵੀ ਉਹਨਾਂ ਦੀਆਂ ਪਾਰਟੀਆਂ ਨਾਲ ਸੰਬੰਧਤ ਬੰਦੇ ਐ ਉਹਨਾਂ ਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਜੇ ਖੜਕੜ ਕਲਾ ਦੇ ਵਿੱਚ ਜਾ ਕੇ ਇਹ ਸੌਂਚ ਚੁੱਕ ਸਮਾਗਮ ਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ ਲੋਕਾਂ ਨੂੰ ਇਨਸਾਫ ਦੇਵਾਂਗੇ ਤਾਂ ਇਸ ਗੱਲ ਦੇ ਉੱਤੇ ਅੱਜ ਜਵਾਬ ਦਿਓ ਵੀ ਗੁਰਲਾਲ ਸਿੰਘ ਘਨੌਰ ਜਿਨ੍ਹਾਂ ਦੇ ਘਰੋਂ ਟਰਾਲੀਆਂ ਉਹਨਾਂ ਦੇ ਨੇੜਲੇ ਪੰਜਾਂ ਸਰਪੰਚਾਂ ਦੇ ਘਰੋਂ ਟਰਾਲੀਆਂ ਭੜੀਆਂ ਗਈਆਂ ਨੇ ਉਹਨਾਂ ਤੇ ਪਰਚਾ ਕਿਉਂ ਨਹੀਂ ਕੀਤਾ ਤੇ ਕਿਉਂ ਉਹਨਾਂ ਨੂੰ ਜਿਹੜਾ ਉਹਦੇਦਾਰੀ ਮੈਂਬਰਸ਼ਿਪ ਐਮਐਲਏ ਵੱਤੋਂ ਖਾਰਜ ਕਿਉਂ ਨਹੀਂ ਕੀਤਾ ਮਤਲਬ ਇਹ ਸਵਾਲ ਹਰ ਪਿੰਡ ਹਰ ਗਲੀ ਦੇ ਵਿੱਚ ਕਰਾਂਗੇ ਸਾਡਾ ਹੱਕ ਹੈ ਸੋ ਇੱਕ ਗੱਲ ਹੋਰ ਜਿਹੜੀ ਕਰਨ ਵਾਲੀ ਹੈ ਕਿ ਪੰਜਾਬ ਸਰਕਾਰ ਇਹ ਸਪਸ਼ਟ ਕਰੇ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਉਹ ਪੂਰੇ ਕਿਉਂ ਨਹੀਂ ਕੀਤੇ ਜਾ ਰਹੇ ਭਾਵੇਂ ਉਹ ਮੂੰਗੀ ਦਾ ਮਸਲਾ ਸੀ ਮੱਕੀ ਦਾ ਐਐਮਐਸਪੀ ਦੇਣ ਦਾ ਮਸਲਾ ਸੀ ਦੂਜਾ ਸੀ ਉਹ ਸਾਰੇ ਵਾਦੇ ਪੂਰੇ ਕਰੇ ਜੇ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਨੇ ਖੜਨਾ ਹੈਗਾ ਨਹੀਂ ਹਰ ਪਿੰਡ ਦੇ ਅੰਦਰ ਹਰ ਗਲੀ ਮੋੜ ਦੇ ਅੰਦਰ ਅਸੀਂ ਉਹਦਾ ਸਖਤ ਐਕਸ਼ਨ ਲੈ ਕੇ ਨੋਟਿਸ ਲਵਾਵਾਂਗੇ ਤੇ ਉਹਨਾਂ ਦੇ ਨਾਲ ਜੁੜੇ ਇਨਸਾਫ پسند ਲੋਕਾਂ ਨੂੰ ਇਹ ਕਵਾਂਗੇ ਕਿ ਤੁਹਾਡੀ ਸਰਕਾਰ ਇਸ ਪਿੰਡ ਦੇ ਵਿੱਚ ਤਾਂ ਹੀ ਆ ਸਕਦੀ ਹੈ ਜੇ ਸਾਡੇ ਸਵਾਲਾਂ ਦੇ ਜਵਾਬ ਦੇਗੀ